ਕਹਿੰਦਾ, ਮੰਦਭਾਗਾ ਸਮਾਂ ਚੱਲ ਰਿਹਾ, ਮਾੜਾ ਦਿਨ ਕੱਲ੍ਹ ਰਿਹਾ। ਪਿੰਡ ਸਹਿਣਾ ਵਿੱਚ ਕਤਲ ਹੋਇਆ, ਸ਼ਾਮ ਦਾਮ ਦੰਡ ਭੇਦ ਚੱਲ ਰਿਹਾ। ਪਿੰਡ ਦਾ ਕੋਈ ਕਰੇ ਵਿਕਾਸ, ਤਰੱਕੀ ਕਿਸੇ ਕਰਨ ਨਹੀਂ ਦਿੰਦੇ। ਤਲਵੇ ਜਿੰਨੇ ਮਰਜ਼ੀ ਚੱਟੋ, ਸਵਾਲ ਕਿਸੇ ਕਰਨ ਨਹੀਂ ਦਿੰਦੇ। ਲੋਕਾਂ ਨੂੰ ਡਰਾ ਕੇ ਰੱਖੋ, ਹੈਵਾਨ ਅੰਦਰ ਪਲ ਰਿਹਾ। ਪਿੰਡ ਸਹਿਣਾ ਦੇ ਵਿੱਚ ਕਤਲ ਹੋਇਆ, ਸ਼ਾਮ ਦਾਮ ਦੰਡ ਭੇਦ ਚੱਲ ਰਿਹਾ। 45 ਲੱਖ ਦਾ ਸਿਰ ਕਰਜ਼ਾ ਪਿੰਡ ਵਿਕਾਸ ਕਾਰਜ ਦੇ ਰਾਹੇ ਪਾ ਗਿਆ। ਬਾਹਰਲੇ ਮੁਲਕ ਦਾ PR Calcutta ਨਵੀਂ ਸੋਚ ਤੇ ਪਹਿਰਾ ਲਾ ਗਿਆ। ਸਿਸਟਮ ਡਾਵਾਂ ਡੋਲ ਹੋਇਆ, ਨਸ਼ੇੜੀ ਲੱਤਾਂ ਤੋਂ ਹੱਲ ਰਿਹਾ। ਪਿੰਡ ਸਹਿਣਾ ਵਿੱਚ ਕਤਲ ਹੋਇਆ, ਸ਼ਾਮ ਦਾਮ ਦੰਡ ਭੇਦ ਚੱਲ ਰਿਹਾ। ਪਿੰਡ ਸਹਿਣਾ ਵਿੱਚ ਕਤਲ ਹੋਇਆ, ਸ਼ਾਮ ਦਾਮ ਦੰਡ ਭੇਦ ਚੱਲ ਰਿਹਾ। ਜੇ ਹੁਣ ਵੀ ਸੁੱਤੇ ਪਏ ਰਹੇ ਲੰਮੇ, ਛਿੱਲ ਪੰਜਾਬ ਦੀ ਲਾਹ ਦੇਣਗੇ ਸ਼ਾਸਕ ਨਿਕੰਮੇ। ਮੂੰਹੋਂ ਕੱਢੀ ਇਹਨਾਂ ਗੱਲ ਪੁਗਾਉਣੀ, ਧਰਤੀ ਪੰਜਾਬ ਦੀ ਫੜ ਜੜ੍ਹੋਂ ਹਿਲਾਉਣੀ। ਸਿਰ ਚੜ੍ਹ ਹੰਕਾਰ ਦਾ ਵੱਜ ਟੱਲ ਰਿਹਾ। ਪਿੰਡ ਸਹਿਣਾ ਵਿੱਚ ਕਤਲ ਹੋਇਆ, ਸ਼ਾਮ ਦਾਮ ਦੰਡ ਭੇਦ ਚੱਲ ਰਿਹਾ। ਪਿੰਡ ਸਹਿਣਾ ਵਿੱਚ ਕਤਲ ਹੋਇਆ, ਸ਼ਾਮ ਦਾਮ ਦੰਡ ਭੇਦ ਚੱਲ ਰਿਹਾ। 4500 ਵੋਟ ਪਿੰਡ ਦੀ, ਕਦੇ ਨਾ ਬਵਾਲ ਹੋਏ। ਕਿਉਂ ਕਰਾਇਆ ਅਸਲਾ ਜਮ੍ਹਾਂ, ਦਿੱਤੀ ਨਾ ਸਿਕਿਉਰਿਟੀ, ਸਵਾਲ ਹੋਏ। ਨਾਲ ਰਹਿੰਦੇ ਯਾਰ ਨੂੰ ਡੋਜ਼ ਦਿੱਤੀ, ਕਰਦੇ ਕੰਮ ਸਰਪੰਚ ਵੱਲ ਘੱਲ ਰਿਹਾ। ਪਿੰਡ ਸਹਿਣਾ ਵਿੱਚ ਕਤਲ ਹੋਇਆ, ਸ਼ਾਮ ਦਾਮ ਦੰਡ ਭੇਦ ਚੱਲ ਰਿਹਾ। ਪਿੰਡ ਸਹਿਣਾ ਵਿੱਚ ਕਤਲ ਹੋਇਆ, ਸ਼ਾਮ ਦਾਮ ਦੰਡ ਭੇਦ ਚੱਲ ਰਿਹਾ। ਤਾਂ 4500 ਵੋਟ ਉਸ ਪਿੰਡ ਦੀ ਹੈ, ਪਿੰਡ ਸਹਿਣੇ ਦੀ। ਤਾਂ ਉੱਥੇ ਨਿਰਧੜਕ ਸਵਾਲ ਕਰਨ ਵਾਲਾ, ਸੱਚ ਨੂੰ ਸੱਚ ਕਹਿਣ ਵਾਲਾ, ਝੂਠ ਨੂੰ ਝੂਠ ਕਹਿਣ ਵਾਲਾ, ਕਿਸੇ ਦੇ ਤਲਵੇ ਨਾ ਚੱਟਣ ਵਾਲਾ ਸਰਪੰਚ ਦੱਸਿਆ ਗਿਆ। ਸੁਖਵਿੰਦਰ ਸਿੰਘ ਕਲਕੱਤਾ ਵੀ ਕਹਿੰਦੇ ਐ, ਬਾਹਰਲੇ ਮੁਲਕ ਦੀ PR ਵੀ ਸੀ, ਪਰ ਉਹ ਇੱਕ ਸੋਚ ਰੱਖਦਾ ਸੀ ਕਿ ਪਿੰਡ ਨੂੰ ਜਿਹੜਾ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ, ਤੇ ਉਹ ਲੈ ਕੇ ਵੀ ਗਿਆ। ਇਹ ਪਿੰਡ ਦੇ ਲੋਕ ਮੂੰਹੋਂ ਬੋਲਦੇ ਆ, ਜੇ ਕੋਈ ਬੰਦਾ ਮਾੜਾ ਹੁੰਦਾ ਹੈ ਤਾਂ ਇੰਨਾ ਪਿੰਡ ਇਕੱਠ ਨਹੀਂ ਹੁੰਦਾ, ਕਿਉਂਕਿ ਸਾਰਾ ਪਿੰਡ ਇਕੱਠਾ ਹੋ ਗਿਆ ਜਿਵੇਂ ਹੀ ਘਟਨਾ ਵਾਪਰਦੀ ਹੈ। ਤਾਂ ਗੱਲ ਹੈ ਇੱਥੇ ਸਿਸਟਮ ਦੀ, ਕੌਣ ਕਿੰਨਾ ਕੁ ਇੱਥੇ ਸੇਫ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਕੀ ਬੰਦਾ ਆਪ ਤਰੱਕੀ ਕਰਕੇ ਕਰੂ, ਕੀ ਬੰਦਾ ਆਪਣੇ ਪਿੰਡ ਦੀ ਤਰੱਕੀ ਕਰਕੇ ਕਰੂਗਾ? ਦੋਨਾਂ ਪਾਸੇ ਹੀ ਨੁਕਸਾਨ ਹੈ। ਬਸ ਤਲਵੇ ਚੱਟ ਲਓ ਤਾਂ ਬਚੇ ਰਹੋਗੇ, ਸਵਾਲ ਕਰੋਗੇ, ਆਪ ਮੁਹਾਰੇ ਤਰੱਕੀ ਕਰੋਗੇ, ਸੱਚ ਬੋਲੋਗੇ, ਝੂਠ ਨੂੰ ਬੇਨਕਾਬ ਕਰੋਗੇ, ਜਾਂ ਫਿਰ ਜੇਲ੍ਹਾਂ ਨੇ ਜਾਂ ਫਿਰ ਗੋਲੀ ਹੈ। ਤਾਂ ਪੰਜਾਬ ਦੇ ਲੋਕਾਂ ਨੂੰ ਹੁਣ ਇਕੱਠੇ ਹੋ ਕੇ ਇੱਕ ਧਾਰਨਾ ਬਣਾਉਣੀ ਪਊ, ਇੱਕ ਸੋਚ ਬਣਾਉਣੀ ਪਊ, ਆਹ ਆਪਸੀ ਪਾਰਟੀਬਾਜ਼ੀਆਂ ਦੇ ਚੁੰਗਲ ਚੋਂ ਨਿਕਲ ਕੇ, ਕਿਉਂਕਿ ਕੱਲ੍ਹ ਨੂੰ ਇਹ ਕਿਸੇ ਨਾਲ ਵੀ ਹੋ ਸਕਦਾ ਹੈ। ਬਾਕੀ ਵਿਚਾਰ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਰੱਖਿਓ।